ਗੁਰਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਜਿਵੇਂ ਦੀਪਨਗਰ ਵਿੱਚ ਪਿੱਛੇ ਜਿਹੇ ਘਟਨਾ ਹੋਈ ਹੈ, ਇੱਕ ਹਰਵੀਰ ਸਿੰਘ ਬੱਚਾ ਜੋ 5 ਸਾਲ ਦਾ ਸੀਗਾ, ਜੋ ਹਜੇ ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ ਸੀ, ਉਹਨੂੰ ਇੱਕ ਪ੍ਰਵਾਸੀ ਨੇ, ਇੱਕ ਯੂਪੀ ਦੇ ਬੰਦੇ ਨੇ ਉਹਨੂੰ ਕਿਡਨੈਪ ਕਰਕੇ ਉਹਦੇ ਨਾਲ ਘਿਨਾਉਣੀ ਹਰਕਤ ਕੀਤੀ ਤੇ ਉਹਨੂੰ ਮੌਤ ਦੇ ਘਾਟ ਉਤਾਰਿਆ। ਮੌਤ ਵੀ ਇਦਾਂ ਦੀ ਭਿਆਨਕ ਦਿੱਤੀ ਕਿ ਆਪਾਂ ਬਿਆਨ ਨਹੀਂ ਕਰ ਸਕਦੇ। ਸੋ ਅੱਜ ਕੀ ਚੱਲਦਾ ਪਿਆ? ਜਿੰਨੇ ਪੰਜਾਬ ਵਿੱਚ ਵੱਡੇ ਅਦਾਰੇ, ਵੱਡੀਆਂ ਫੈਕਟਰੀਆਂ ਆ, 80-90% ਭਈਏ ਕੰਮ ਕਰਦੇ ਪਏ ਆ। ਉਹ ਪੰਜਾਬੀਆਂ ਨੂੰ ਫੈਕਟਰੀਆਂ ਲੈ ਨਹੀਂ ਰਹੀਆਂ। ਬਹੁਤ ਘੱਟ ਫੈਕਟਰੀਆਂ ਆ ਜੋ ਕਿ ਜਿਹਦੇ 'ਚ ਪੰਜਾਬੀ ਕੰਮ ਕਰਦੇ ਪਏ ਆ। ਸੋਨਾਲੀਕਾ ਹੈਗੀ ਆ, ਉਹ 'ਚ ਥੋੜ੍ਹੇ ਪੰਜਾਬੀ ਹੈਗੇ ਨੇ, ਜ਼ਿਆਦਾਤਰ ਉੱਥੇ ਭਈਏ ਕੰਮ ਕਰਦੇ। ਜਿੰਨੀਆਂ ਉੱਚੀਆਂ ਪੋਸਟਾਂ, ਵੱਡੀਆਂ ਪੋਸਟਾਂ ਆ, ਤਕਰੀਬਨ ਭਈਏ ਹੀ ਕੰਮ ਕਰਦੇ ਪਏ ਆ। ਸੋ ਅਸੀਂ ਪ੍ਰਸ਼ਾਸਨ ਨੂੰ ਅੱਗੇ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਆ, ਜੋ ਜਿੰਨੀਆਂ ਵੀ ਫੈਕਟਰੀਆਂ ਆ, ਇਹ ਜ਼ਰੂਰੀ ਬਣਾਇਆ ਜਾਵੇ ਕਿ ਜੋ 80 ਤੋਂ 85% ਆ, ਉਹ ਪਹਿਲ ਦੇ ਆਧਾਰ ਤੇ ਪੰਜਾਬੀ ਰੱਖੇ ਜਾਣ ਔਰ ਉਸ ਤੋਂ ਬਾਅਦ 10-15% ਆ, ਉਹ ਵੀ ਭਈਏ ਉਹ ਰੱਖਣੇ ਆ ਜਾਂ ਪ੍ਰਵਾਸੀ ਰੱਖਣੇ ਆ, ਉਹਨਾਂ ਦੀ PCC ਹੋਣੀ ਚਾਹੀਦੀ ਆ। ਜੋ ਉਹਨਾਂ ਦਾ ਆਧਾਰ ਕਾਰਡ ਆ, ਉਹਨਾਂ ਚੈੱਕ ਕੀਤਾ ਜਾਵੇ ਕਿ ਉਹਨਾਂ ਦੇ ਪਿੱਛੇ ਕੋਈ ਕੇਸ ਤਾਂ ਨਹੀਂ, ਉਹ ਕਿਤੇ ਭਗੌੜੇ ਤਾਂ ਨਹੀਂ।
ਸੱਲਨ ਸਾਹਿਬ, ਸੈਂਚੁਰੀ ਪਲਾਈਵੁੱਡ ਦੀ ਗੱਲ ਕਰੀਏ, ਇੱਧਰੋਂ ਕੋਕਾ ਕੋਲਾ ਫੈਕਟਰੀ ਦੀ ਗੱਲ ਕਰੀਏ, ਹੋਰ ਵੀ ਇਹ ਤਾਂ ਹੁਸ਼ਿਆਰਪੁਰ ਦੀਆਂ ਫੈਕਟਰੀਆਂ, ਈਵਨ ਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਫੈਕਟਰੀਆਂ ਜਿੱਥੇ ਕਿ ਪ੍ਰਵਾਸੀਆਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਇਹਦੇ ਉੱਪਰ ਪੰਜਾਬ ਦੀ ਸਰਕਾਰ ਦਾ ਕੀ ਐਕਸ਼ਨ ਹੋਵੇਗਾ?
ਦੇਖੋ, ਪੰਜਾਬ ਦੀ ਸਰਕਾਰ ਨੂੰ ਪਹਿਲਾਂ ਤਾਂ ਇਹ ਚਾਹੀਦਾ, ਮੈਨੂੰ ਲੱਗਦਾ ਇਹ ਵੀ ਕਿਤੇ ਨਾ ਕਿਤੇ ਰਾਜਨੀਤੀ ਆ ਕਿ ਉਹ ਵੋਟਾਂ ਦੀ ਰਾਜਨੀਤੀ ਆ। ਬਹੁਤ ਪ੍ਰਵਾਸੀਆਂ ਦੀਆਂ ਇੱਥੇ ਵੋਟਾਂ ਬਣਾਈਆਂ ਗਈਆਂ ਆ। ਜਿਵੇਂ ਹੁਸ਼ਿਆਰਪੁਰ ਵਿੱਚ ਸੁੰਦਰਗੜ੍ਹ ਮੁਹੱਲਾ, ਉੱਥੇ MCB ਜੋ ਭਈਏ ਬਣਦੇ ਆ। ਸਾਡੇ ਇੱਥੇ ਲਾਗੇ ਇੱਕ ਡਗਾਣਾ ਖੁਰਦ ਆ, ਉੱਥੇ ਜੋ ਸਰਪੰਚ ਆ, ਉਹ ਇੱਕ ਪ੍ਰਵਾਸੀ ਆ। ਇਹ ਕਿਉਂ ਹੋ ਰਿਹਾ? ਕਿਉਂਕਿ ਇਹਨਾਂ ਲੋਕਾਂ ਨੇ, ਜੋ ਸਰਕਾਰਾਂ ਆ, ਜਾਂ ਹੁਣ ਦੀਆਂ ਜਾਂ ਪਹਿਲੀਆਂ, ਇਨੀ ਉਹਨਾਂ ਦੇ ਆਪਣੇ ਵੋਟਾਂ ਦੇ ਫਾਇਦੇ ਵਾਸਤੇ, ਆਪਣੇ ਵੋਟਾਂ ਲੈਣ ਵਾਸਤੇ ਉਹਨਾਂ ਦੇ ਆਧਾਰ ਕਾਰਡ ਇੱਥੇ ਬਣਾਏ, ਬਿਨਾਂ ਕੋਈ ਵੈਰੀਫਿਕੇਸ਼ਨ ਕੀਤੇ, ਉਹਨਾਂ ਦੇ ਸਭ ਡਾਕੂਮੈਂਟ ਬਣਾ ਕੇ ਅੱਜ ਉਹੋ ਹੀ ਜੋ ਹੈਗੇ ਆ ਪੰਜਾਬ ਨੂੰ ਖਰਾਬ ਕਰਦੇ ਪਏ ਆ।
ਸੱਲਨ ਸਾਹਿਬ, ਆਉਣ ਵਾਲਾ ਸਮਾਂ ਇਹ ਤੈਅ ਕਰੇਗਾ ਕਿ ਸਰਕਾਰ ਕਿਸ ਦੀ ਬਣਨੀ ਹੈ ਇਸ ਮੁੱਦੇ ਤੇ, ਕਿਉਂਕਿ ਪੰਜਾਬੀ ਬਹੁਤ ਪਰੇਸ਼ਾਨ ਹੋ ਚੁੱਕੇ ਆ। ਜਿਹੜੀ ਵੀ ਸਰਕਾਰ ਆਉਂਦੀ ਆ, ਉਹਦੇ ਵਿੱਚ ਪੰਜਾਬੀਆਂ ਨੂੰ ਕੰਮਕਾਰ ਲਈ ਧੱਕੇ ਖਾਣੇ ਪੈਂਦੇ ਆ, ਚਾਹੇ ਉਹ ਸਰਕਾਰੀ ਹੋਣ ਤੇ ਚਾਹੇ ਪ੍ਰਾਈਵੇਟ ਹੋਣ। ਜਿਹੜੀ ਗੱਲ ਤੁਸੀਂ ਕਹੀ ਆ ਕਿ 80 ਤੋਂ 85% ਵੱਡੀਆਂ ਵੱਡੀਆਂ ਫੈਕਟਰੀਆਂ ਦੇ ਵਿੱਚ ਪ੍ਰਵਾਸੀ ਉੱਚ ਅਹੁਦਿਆਂ ਤੇ ਬੈਠੇ ਨੇ, ਚਾਹੇ ਉਹ ਲੇਬਰ ਕਲਾਸ ਹੋਵੇ, ਉਹਦੇ ਵਿੱਚ ਵੀ 80 ਤੋਂ 85% ਜਿਹੜੇ ਹੈਗੇ ਆ ਉਹ ਪ੍ਰਵਾਸੀ ਬੈਠੇ ਨੇ। ਕੀ ਇਹ ਇੱਕ ਰਾਜਨੀਤਿਕ ਮੁੱਦਾ ਵੀ ਬੜਾ ਵੱਡਾ ਬਣ ਸਕਦਾ? ਆਉਣ ਵਾਲੀ ਕਿਹੜੀ ਪੋਲੀਟੀਕਲ ਪਾਰਟੀ ਆ ਜਿਹੜੀ ਇਹ ਕਹੇਗੀ ਕਿ ਅਸੀਂ 80 ਤੋਂ 85% ਜਿਹੜਾ ਆ ਉਹ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਪ੍ਰਾਈਵੇਟ ਫੈਕਟਰੀਆਂ ਵਿੱਚ ਕੰਮ ਦੇਗੀ? ਕੀ ਇਹ ਇੱਕ ਆਉਣ ਵਾਲੀ ਸਰਕਾਰ ਨਿਰਧਾਰਤ ਕਰੇਗੀ ਇਹ ਮੁੱਦਾ?
ਇਹ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਐਲਾਨ ਕਰ ਦਿਓ ਕਿ ਜਿਹੜੀ ਪਾਰਟੀ 80 ਤੋਂ 85% ਪੰਜਾਬ ਨੂੰ ਪਹਿਲ ਦੇਵੇਗੀ, ਚਾਹੇ ਉਹ ਸਰਕਾਰੀ ਨੌਕਰੀਆਂ, ਚਾਹੇ ਉਹ ਪ੍ਰਾਈਵੇਟ ਕੋਈ ਅਦਾਰੇ ਆ, ਕੋਈ ਫੈਕਟਰੀਆਂ ਆ, ਜਿਹੜੀਆਂ ਤਾਂ 80 ਤੋਂ 85% ਇਹ ਵਿਸ਼ਵਾਸ ਦਿਵਾਉਣਗੀਆਂ ਕਿ ਪੰਜਾਬੀਆਂ ਨੂੰ ਹੀ ਭਰਤੀ ਕੀਤਾ ਜਾਊਗਾ, ਉਹ ਪਾਰਟੀ ਜਿਹੜੀ ਆ ਉਹਨੂੰ ਵੋਟਾਂ ਪਾਈਆਂ ਜਾਣਗੀਆਂ। ਇਹ ਸੋਚ ਲਓ, ਇਹ ਨਾ ਸੋਚੋ ਕਿ ਮੈਂ ਕਾਂਗਰਸ ਪਾਰਟੀ ਤੋਂ ਆ, ਮੈਂ ਆਮ ਆਦਮੀ ਪਾਰਟੀ ਤੋਂ ਆ, ਜਾਂ ਮੇਰੀ ਅਕਾਲੀ ਦਲ ਆ ਜਾਂ ਬੀਜੇਪੀ ਆ। ਨਹੀਂ, ਇਸ ਵਕਤ ਇਹ ਮੁੱਦਾ ਹੈਗਾ ਪੰਜਾਬ ਦਾ ਮੁੱਦਾ ਆ, ਇਨਸਾਨੀਅਤ ਦਾ ਮੁੱਦਾ ਆ। ਸਾਨੂੰ ਚਾਹੀਦਾ ਕਿ ਅਸੀਂ ਇੱਕ ਰਲ ਕੇ ਜਿੰਨੇ ਵੀ ਚਾਹੇ ਕੋਈ ਵੀ ਸਮਾਜ ਆ, ਅਸੀਂ ਰਲ ਕੇ ਇੱਕ ਪ੍ਰਣ ਕਰੀਏ ਕਿ ਆਉਣ ਵਾਲੇ ਸਮੇਂ ਵਿੱਚ ਵੋਟ ਉਸੇ ਪਾਰਟੀ ਨੂੰ ਦੇਣੀ ਆ ਜਿਹੜੀ ਇਹ ਸਾਡੀਆਂ ਮੰਗਾਂ ਮੰਨੂਗੀ।